ਕਿਸਾਨ ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਕੱਲ੍ਹ ਦੀ ਜਿਹੜੀ ਸਾਡੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੋਈ ਹੈ, ਜਿਹਦੇ ਵਿੱਚੋਂ ਮੁੱਖ ਮੰਤਰੀ ਸਾਹਿਬ ਗੁੱਸੇ ਨਾਲ ਗੱਲ ਤੋੜ ਕੇ ਗਏ ਆ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਮੀਟਿੰਗ ਦੇ ਅੱਧ ਵਿਚਾਲਿਓਂ, ਜਦੋਂ ਕਿ ਅੱਧੀਆਂ ਮੰਗਾਂ ਤੇ ਚਰਚਾ ਹੋਈ, ਅਠਾਰਾਂ ਮੰਗਾਂ ਚੋਂ ਨੌ ਮੰਗਾਂ ਤੇ ਤਕਰੀਬਨ ਗੱਲਬਾਤ ਹੋਈ ਤੇ ਨੌ ਮੰਗਾਂ ਤੇ ਬਾਕੀ ਸੀ। ਮੁੱਖ ਮੰਤਰੀ ਸਾਹਿਬ ਦੀ ਅੱਖ 'ਚ ਇਨਫੈਕਸ਼ਨ ਸੀ, ਟ੍ਰੀਟਮੈਂਟ ਵਾਸਤੇ ਜਾਣਾ ਸੀ ਉਹਨਾਂ ਨੇ, ਗੱਲ ਉਹਨਾਂ ਦੀ ਵਾਜਬ ਸੀ, ਜਾ ਸਕਦੇ ਸੀ। ਜਦੋਂ ਇਹ ਵੇਰਵਾ ਦਿੱਤਾ ਸੀ ਉਹਨਾਂ ਨੂੰ ਜਾਣ ਦੀ ਕਿਹਾ ਵੀ ਤੁਸੀਂ ਜਾ ਸਕਦੇ ਹੋ, ਜਦੋਂ ਜਾਣਾ ਤੁਸੀਂ ਚਲੇ ਜਾਓ, ਗੱਲ ਸੁਣ ਕੇ ਜਾਓ। ਪਰ ਅਸੀਂ ਇਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਸਮਾਂ ਪੁੱਛਿਆ ਸੀ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ। ਜਦੋਂ ਇਹਨਾਂ ਨੇ ਖੁੱਲ੍ਹਾ ਸਮਾਂ ਕਿਹਾ, ਫਿਰ ਅਸੀਂ ਵਿਸਤਾਰ 'ਚ ਗੱਲ ਸ਼ੁਰੂ ਕੀਤੀ। ਜੇ ਇਹ ਕਹਿੰਦੇ ਵੀ ਸਾਡੇ ਕੋਲ ਦੋ ਘੰਟੇ ਹੈ, ਅਸੀਂ ਦੋ ਘੰਟਿਆਂ ਦੇ ਵਿੱਚ ਆਪਣੀ ਗੱਲ ਸਮੇਟਣ ਦੀ ਕੋਸ਼ਿਸ਼ ਕਰਦੇ, ਪਰ ਅਫਸੋਸ ਖੁੱਲ੍ਹਾ ਸਮਾਂ ਦੇ ਕੇ ਫਿਰ ਵੀ ਇਹ ਇਹਨਾਂ ਨੇ ਅੱਖ ਦੀ ਇਨਫੈਕਸ਼ਨ ਕਰਾਉਣੀ ਸੀ। ਚਲੋ ਇਹਨਾਂ ਦੀ ਅਪਾਇੰਟਮੈਂਟ ਸੀ, ਜਾਣਾ ਸੀ ਇਹਨਾਂ ਨੇ, ਕੋਈ ਗੱਲ ਨਹੀਂ। ਪਰ ਜਾਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਤੁਸੀਂ ਪਰਸੋਂ ਵਾਲੇ ਧਰਨੇ ਦੇ ਬਾਰੇ ਦੱਸੋ। ਸਾਡੇ ਸਾਥੀ ਆਗੂ ਨੇ ਜਵਾਬ 'ਚ ਕਿਹਾ ਵੀ ਅਸੀਂ ਵਿਚਾਰ ਲਾਂਗੇ ਜੀ। ਉਹ ਕਹਿੰਦਾ ਵਿਚਾਰਨਾ ਨਹੀਂ, ਤੁਸੀਂ ਦੱਸੋ ਵੀ ਪਰਸੋਂ ਵਾਲੇ ਦਾ ਕੀ ਕਰਨਾ। ਫਿਰ ਮੈਂ ਤੋਂ ਮਤਲਬ ਮੈਂ ਉਹਨਾਂ ਦੇ ਨਾਲ ਹੀ ਬੈਠਾ ਸੀ, ਮੈਂ ਕਿਹਾ ਵੀ ਸਾਥੀ ਅਸੀਂ ਮੋਤਰ ਮੋਤਰ ਵੀ ਸਾਡੀ ਖੋਹਣੀ ਹੈ, ਯਾਨੀ ਮੋਤਰ ਮੋਤਰ ਦਾ ਸਾਡੇ ਬਹੁਤ ਸਾਰੇ ਸਾਥੀਆਂ ਨੂੰ ਇਹ ਗੱਲ ਸਮਝ ਨਹੀਂ ਆਈ ਵੀ ਹੁੰਦੀ ਕੀ ਹੈ ਇਹ ਮੋਤਰ ਮੋਤਰ। ਜਿਵੇਂ ਕਿਸੇ ਮਜ਼ਦੂਰ ਤੋਂ ਕਿਸੇ ਨੇ ਪੱਠੇ ਖੋਹ ਲਏ, ਕਿਸੇ ਦੇ ਵੱਢਦਾ ਸੀ ਘਰ 'ਚ ਕਿਸੇ ਕਿਸਾਨ ਨੇ, ਪੱਠੇ ਖੋਹਣ ਤੋਂ ਬਾਅਦ ਉਹਨੇ ਉਹਦੇ ਥੱਪੜ ਮਾਰੇ, ਉਹ ਰੋਣ ਲੱਗ ਗਿਆ। ਜਦੋਂ ਰੋਂਦਾ ਉਹ ਰੋ ਕੇ ਉਹਦੇ ਕੰਨੀ ਝਾਕੀ ਵੀ ਜਾਂਦਾ, ਨਾਲੇ ਰੋਈ ਵੀ ਜਾਂਦਾ। ਉਧਰੋਂ ਕਿਸਾਨ ਮੂਹਰੋਂ ਕਹਿੰਦਾ ਕਹਿੰਦਾ ਮੂਤਰ ਮੂਤਰ ਅਜੇ ਮੂਤਰ ਮੂਤਰ ਝਾਕਦਾ। ਉਹ ਕਹਿੰਦਾ ਤਾਂ ਪੱਠੇ ਤਾਂ ਖੋਹ ਲਏ, ਹੁਣ ਇਹ ਮੂਤਰ ਮੂਤਰ ਵੀ ਖੋਹਣੀ ਹੈ। ਉਹਨੂੰ ਦੇਖਣ ਨੂੰ ਐ ਇਹ ਇਹ ਸੀ ਸ਼ਬਦ ਵੀ ਮਾਨ ਸਾਹਿਬ ਜੇ ਗੱਲਾਂ ਅੱਧੀਆਂ ਰਹਿੰਦੀਆਂ ਨੇ, ਤੁਸੀਂ ਵਿੱਚੋਂ ਚੱਲੇ ਹੋ, ਤੁਸੀਂ ਪਹਿਲੇ ਹੀ ਸਾਤੋਂ ਇਹ ਫਾਈਨਲ ਕਰਨਾ ਚਾਹੁੰਦੇ ਹੋ ਵੀ ਮੋਰਚਾ ਲੱਗੂਗਾ ਕਿ ਨਹੀਂ ਲੱਗੂਗਾ। ਇਹ ਤਾਂ ਸਾਡਾ ਡਿਸੀਜਨ ਸੀ ਵੀ ਜਦੋਂ ਅਠਾਰਾਂ ਉੱਨੀ ਮੰਗਾਂ ਤੇ ਮੋਰਚੇ ਦੇ ਬਾਰੇ ਗੱਲ ਹੋ ਗਈ, ਬਾਅਦ ਚ ਬੈਠ ਕੇ ਫਿਰ ਫਾਈਨਲ ਕਰਾਂਗੇ ਵੀ ਮੋਰਚਾ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ। ਇਸ ਗੱਲ ਤੋਂ ਮੁੱਖ ਮੰਤਰੀ ਸਾਹਿਬ ਸਾਨੂੰ ਵਿੱਚ ਵਿਚਾਲਿਓ ਇਹ ਕਹਿ ਕੇ ਚਲੇ ਗਏ ਵੀ ਜਿਹੜੀਆਂ ਪਹਿਲੀਆਂ ਮੰਗਾਂ ਮੰਨੀਆਂ ਨੇ ਉਹ ਵੀ ਸਾਰੀਆਂ ਖਤਮ, ਤੇ ਜਾਓ ਜਿਹੜਾ ਕੁਛ ਕਰਨਾ ਕਰੋ, ਮੈਂ ਨਹੀਂ ਡਰਦਾ। ਯਾਨੀ ਅਸੀਂ ਇਹਦੇ 'ਚ ਇਹ ਐਗਰੀ ਵੀ ਕੀਤਾ ਉਹਨਾਂ ਨੂੰ ਵੀ ਜੇ ਤੁਸੀਂ ਕਹਿੰਦੇ ਵੀ ਮੀਟਿੰਗ ਕਰ ਰਹੇ ਹਾਂ, ਆਪਾਂ ਮੀਟਿੰਗ ਦਿੰਦੇ ਹਾਂ, ਵੀ ਤੁਸੀਂ ਮੀਟਿੰਗ ਦਿੰਦੇ ਹੋ ਉਦੋਂ ਜਦੋਂ ਅਸੀਂ ਪ੍ਰੋਗਰਾਮ ਰੱਖਦੇ ਹਾਂ।
ਜਾਣੀ ਇਸ ਗੱਲ ਤੇ ਉਹ ਤਿੜਕ ਗਿਆ ਵੀ ਅਸੀਂ ਮੈਂ ਇਸ ਤੋਂ ਡਰਦੇ ਨੇ ਮੀਟਿੰਗ ਨਹੀਂ ਦਿੱਤੀ। ਕਦੇ ਸਰਕਾਰਾਂ ਜਨਤਕ ਲੀਡਰਾਂ ਤੋਂ, ਜਨਤਕ ਜਥੇਬੰਦੀ ਤੋਂ ਡਰਦੀਆਂ ਹੁੰਦੀਆਂ ਨੇ। ਇਸ ਕਰਕੇ ਭਰਾਵੋ, ਇਹਨਾਂ ਕਹਿਣ ਤੋਂ ਗੱਲ ਤੋੜਨ ਤੋਂ ਬਾਅਦ ਅੱਜ ਸਵੇਰੇ ਵੱਡੀ ਪੱਧਰ ਤੇ ਛਾਪੇਮਾਰੀ ਕਰਕੇ ਜਾਣੀ ਲਗਭਗ ਦਸ ਵਹੀਕਲ ਮੇਰੇ ਆਏ ਨੇ ਰਾਤ ਨੂੰ, ਸੈਂਕੜਿਆਂ 'ਚ ਕਿਸਾਨ ਆਗੂਆਂ ਦੇ ਘਰਾਂ ਦੇ ਛਾਪੇਮਾਰੀ ਕੀਤੀ ਹੈ, ਦਰਜਨਾਂ ਕਿਸਾਨ ਗ੍ਰਿਫਤਾਰ ਕੀਤੇ ਨੇ, ਜਾਣੀ ਉਹੀ ਕਰਫਿਊ ਵਾਲਾ ਹਾਲਤ ਬਣਾਇਆ ਹੋਇਆ। ਇਸ ਹਾਲਤ 'ਚ ਮੈਂ ਐਸਕੇਐਮ ਦੇ ਆਗੂ ਹੁੰਦਾ ਹੋਇਆ ਸਾਰੀਆਂ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਅੱਜ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕੀਆਂ ਜਾਣ, ਇਹ ਰੋਸ ਪ੍ਰਗਟਾਵਾ ਕੀਤਾ ਜਾਵੇ, ਉਹਨਾਂ ਦੇ ਪੁਤਲੇ ਫੂਕੇ ਜਾਣ ਤੇ ਕੱਲ੍ਹ ਦੀ ਤਿਆਰੀ ਕਰੋ, ਕੱਲ੍ਹ ਵਾਸਤੇ ਬੰਦਿਆਂ ਨੂੰ ਇਕੱਠੇ ਕਰੋ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਚੌਂਤੀ ਸੈਕਟਰ ਦੇ ਵਿੱਚ ਕੋਈ ਜਗ੍ਹਾ ਅਲਾਟ ਕਰੇ, ਸਾਨੂੰ ਆਪਦਾ ਪ੍ਰਦਰਸ਼ਨ ਕਰਨ ਦਿਓ, ਇਹ ਜਮਹੂਰੀ ਹੱਕ ਦੀ ਬਹਾਲੀ ਨੂੰ ਨਾ ਖੋਹੋ। ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਨੂੰ ਥਾਂ ਦਿਓ। ਨਾ ਮਿਲਣ ਦੀ ਹਾਲਤ ਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ, ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਦੀ ਤਿਆਰੀ ਕਰੋ। ਉਹ ਫੈਸਲਾ ਅਸੀਂ ਤੁਹਾਨੂੰ ਸ਼ਾਮ ਨੂੰ ਦੱਸਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।